ਅਮੇਰ ਕਿਲਾ, ਕਨਕ ਘਾਟੀ। ਇਹ ਇਧਰਲੇ ਪਾਸੇ ਦਿਖਾਈ ਦੇ ਰਿਹਾ ਸੀ ਇੱਕ ਤਾਂ, ਇੱਕ ਉਹ ਦਿਖਾਈ ਦੇ ਰਿਹਾ ਕੁਛ। ਇਹ ਆ ਗਿਆ ਜੀ, ਇਹ ਰਾਹ ਦਿਖਾਈ ਦੇ ਰਿਹਾ। ਉੱਪਰਲੇ ਪਾਸੋਂ ਦੀਵਾਰ ਹੈ ਜਿਹੜੀ ਬਣੀ ਹੋਈ। ਲਓ ਜੀ, ਆਹ ਦੇਖੋ, ਇੱਥੋਂ ਦੂਰੋਂ ਦੇਖਦੇ ਆ ਪਹਿਲਾਂ ਆਪਾਂ। ਵਾਹ, ਕੀ ਬਾਤ ਹੈ, ਪਾਣੀ ਖੜਿਆ ਇੱਥੇ ਨੇੜੇ। ਤੇ ਵਾਕਈ ਜੈਪੁਰ ਜੈਪੁਰ ਹੀ ਹੈ ਜੀ। ਇਹ ਆਹ ਦੇਖੋ, ਆਹਾ ਹਾ ਬਾਈ ਵਾਹ। ਇੱਧਰਲੇ ਪਾਸੇ ਵੀ ਆਹ ਦੇਖੋ, ਉੱਪਰ ਤੱਕ ਕਿਲੇ ਦੋਨੋਂ ਪਾਸੇ ਪਹਾੜੀ, ਇੱਧਰਲੀ ਪਹਾੜੀ ਤੇ ਵੀ ਤੇ ਇੱਧਰਲੀ ਪਹਾੜੀ ਤੇ ਵੀ। ਇਹ ਆਹ ਦੇਖੋ, ਇਹ ਜੈਪੁਰ ਦਾ ਹੈਗਾ ਅਮੇਰ ਕਿਲਾ। ਤੇ ਮੈਂ ਧਿਆਨ ਨਹੀਂ ਕੀਤਾ, ਬੈਟਰੀ ਵੀ ਮੇਰੀ ਨੇੜੇ ਲੱਗੀ ਹੋਈ ਹੈ। ਅੰਦਰ ਜਾ ਕੇ ਵੀ ਬਣਾਉਣੀ ਸੀ ਕੁਝ ਵੀਡੀਓ, ਟੂਰਿਸਟ ਬਹੁਤ ਜ਼ਿਆਦਾ ਆ। ਵੀਡੀਓ ਵਾਲਾ ਦੱਬ ਲਓ। ਤੇ ਆਹ ਦੇਖੋ, ਹੈ ਨਜ਼ਾਰਾ ਹੀ ਹੈ ਵਾਕਈ। ਬੜੇ ਪੁਰਾਣੇ ਬਣਾਏ ਹੋਏ, ਮਿਹਨਤਾਂ ਕੀਤੀਆਂ ਹੋਈਆਂ ਰਾਜਿਆਂ ਦੀਆਂ। ਤੇ ਅਸੀਂ ਲੈ ਲਈ ਸਟਿੱਕ ਅੱਜ, ਸੈਲਫੀ ਸਟਿੱਕ ਜੀ। ਤੇ ਇਹਦੇ ਨਾਲ ਥੋੜਾ ਜਿਹਾ ਹੋਰ ਵੀ ਮੇਰੇ ਹਿਸਾਬ ਨਾਲ ਵਧੀਆ ਬਣ ਜਾਂਦਾ ਕੰਮ, ਹੈ ਨਾ। ਇੱਧਰ ਵਾਲਾ ਕਿਲੇ ਤਾਂ ਆਹ ਦੇਖੋ, ਦੀਵਾਰ ਕੰਧ ਜਾਂਦੀ ਸਿਰੇ ਤੱਕ, ਉੱਪਰ ਤੱਕ। ਇੱਧਰ ਵੀ ਇਦਾਂ ਹੀ ਹੈ। ਤੇ ਆਹ ਦੇਖੋ ਇੱਧਰਲੇ ਪਾਸੇ, ਤੇ ਸ਼ਾਇਦ ਉੱਤੇ ਜਾ ਕੇ ਹੋਰ ਵਧੀਆ ਦਿਖੇ। ਲਓ ਜੀ, ਅਸੀਂ ਉੱਪਰ ਆ ਗਏ ਐਨ ਸੈਂਟਰ 'ਚ ਕਿਲੇ ਦੇ, ਤੇ ਉੱਪਰਲੇ ਪਾਸੇ ਆ ਮੰਦਰ, ਇੱਥੇ ਪ੍ਰੋਗਰਾਮ ਹੋਣਾ ਮੰਦਰ ਦਾ, ਤਿਆਰੀ ਤੁਰੀ ਚੱਲੀ ਜਾਂਦੀ ਆ। ਤੇ ਟੂਰਿਸਟ ਦੇਖ ਲਓ ਤੁਸੀਂ ਕਿੰਨੀ ਭੀੜ ਆ ਇੱਥੇ ਨਾ। ਅਮੇਰ ਅਮੇਰ ਕਿਲਾ ਇਹ, ਅਮੇਰ ਦਾ ਕਿਲਾ, ਇਹ ਮੰਦਰ ਆ ਉੱਪਰਲੇ ਪਾਸੇ, ਤੇ ਲੋਕੀ ਮੱਥਾ ਮੁੱਥਾ ਟੇਕਣ ਜਾਂਦੇ ਆ ਇੱਥੇ। ਟੂਰਿਸਟ ਬਹੁਤ ਜ਼ਿਆਦਾ, ਉਹ ਉੱਪਰਲੇ ਪਾਸੇ ਵੀ ਲੋਕੀ ਖੜੇ ਆ। ਤੇ ਆ ਜਿਹੜੀਆਂ ਆ ਦੇਖੋ, ਹੋਰ ਕੋਈ ਆਏ ਇੱਕੋ ਵਰਦੀਆਂ ਪਾ ਕੇ, ਤੇ ਉਹ ਜਿਹੜਾ ਫੋਟੋ ਜੀ ਬਣਾਉਂਦੇ ਹੁੰਦੇ ਨੇ ਘੁੰਮ ਘੁੰਮ ਕੇ। ਤੇ ਆਹ ਦੇਖੋ ਕਿਸ ਤਰ੍ਹਾਂ ਲੋਕ ਉੱਪਰ ਤੱਕ ਮੰਦਿਰ 'ਚ ਤਿਆਰੀਆਂ ਚੱਲੀ ਜਾਂਦੀਆਂ। ਹਾਂ, ਇਹ ਕਿਲੇ ਬੜੇ ਤਰੀਕੇ ਨਾਲ ਬਣਾਏ ਹੋਏ ਨੇ। ਦੇਖੋ ਇੱਥੇ ਆਹ ਲੰਗੂਰ ਬੜੇ ਇੱਥੇ, ਆਹ ਦੇਖੋ ਬਹੁਤ ਨੇ ਲੰਗੂਰ। ਇਹ ਜਿਵੇਂ ਇਹ ਕਿਲੇ ਦੇ ਨਾ ਪਰਾਂ ਪਹਾੜੀਆਂ ਸੀਗੀਆਂ, ਤੇ ਨਿਗਰਾਨੀ ਵਾਸਤੇ ਕੀ ਕੀਤਾ ਹੋਇਆ ਸੀ ਇਹਨਾਂ ਨੇ, ਚੌਂਕੀਆਂ ਬਣਾਈਆਂ ਹੋਈਆਂ ਸਨ, ਸੈਨਿਕ ਬਹਿੰਦੇ ਹੋਣੇ ਇੱਥੇ ਚੁਫੇਰੇ ਨਿਗਰਾਨੀ ਕਰਨ ਵਾਸਤੇ, ਉਧਰ ਤੇ ਉਧਰ ਵਾਸਤੇ ਕਿਲੇ ਦੀ। ਇਹ ਇੱਧਰਲੇ ਪਾਸੇ ਵੀ ਹੈ, ਤੇ ਇਹਦੇ ਚਾਰੇ ਪਾਸੇ ਇਦਾਂ ਹੀ ਆ। ਇਹ ਇਹ ਵੀ ਪਹਾੜੀ ਤੇ ਆ ਕਿਲਾ, ਤੇ ਜਿਹੜੀਆਂ ਚਾਰੇ ਪਾਸੇ ਪਹਾੜੀਆਂ ਨੇ ਉਹ ਥੋੜੀਆਂ ਉੱਚੀਆਂ ਨੇ। ਆ ਲੰਗੂਰ ਦੇਖੋ ਕੋਲੋਂ ਦੀ ਲੰਘ ਗਿਆ। <laughs> ਬਹੁਤ ਲੰਗੂਰ ਨੇ ਇੱਥੇ। ਤੇ ਇਹ ਚੌਂਕੀਆਂ ਬਣੀਆਂ ਹੋਈਆਂ ਨੇ ਇੱਥੇ, ਸੈਨਿਕ ਖੜਦੇ ਹੋਣੇ ਇਹਨਾਂ ਦੇ ਨਿਗਰਾਨੀ ਵਾਸਤੇ। ਤੇ ਇੱਕ ਆ ਇਦਾਂ ਜ਼ਿਆਦਾਤਰ ਢਾਂਚੇ ਇੱਥੇ ਪੱਥਰਾਂ ਨਾਲ ਹੀ ਨੇ। ਆਹ ਦੇਖੋ, ਪੱਥਰਾਂ ਦੀਆਂ ਪੌੜੀਆਂ ਨੇ ਸਿਰੇ ਤੱਕ, ਜਿੰਨੀਆਂ ਪੌੜੀਆਂ ਨੇ ਪੱਥਰਾਂ ਨਾਲ ਬਣਾਈਆਂ ਗਈਆਂ ਨੇ। ਪੱਥਰ ਦੇ ਪਹਾੜ ਹੀ ਨੇ ਇੱਥੇ ਤੇ ਪਹਾੜਾਂ ਚੋਂ ਕੱਢ ਕੱਢ ਕੇ ਬਣਾਈਆਂ ਹੋਣੀਆਂ ਨੇ ਇਹ ਮਜ਼ਦੂਰਾਂ ਨੂੰ ਲਾ ਲਾ ਕੇ। ਦੇਖੋ ਕਿੰਨੇ ਭਾਰੀ ਭਾਰੀ ਪੱਥਰ ਆ, ਚੁੱਕ ਕੇ ਲਿਆਏ ਲਾਏ ਹਨਾ। ਲਓ ਜੀ, ਆਪਾਂ ਕਿਲੇ ਤੋਂ ਥੱਲੇ ਦਾ ਢਾਂਚਾ ਵੀ ਦੇਖਦੇ ਹਾਂ। ਉਹ ਲੋਕੀ ਉੱਤੋਂ ਫੋਟੋਆਂ ਖਿੱਚੀ ਜਾਂਦੇ ਗੁੰਬਦ ਜਿਹੇ ਤੋਂ ਖਲੋ ਕੇ। ਤੇ ਬੜਾ ਉੱਚਾ, ਬੜਾ ਜਗ ਜ਼ਬਰਦਸਤ ਜੁਗਾੜ ਬਣਾਏ ਹੋਏ ਨੇ। ਆਹ ਦੇਖੋ, ਲੋਕਾਂ ਨੂੰ ਉੱਥੇ ਫੋਟੋ ਫੋਟੋ ਖਿੱਚਦੇ ਆ ਉੱਤੋਂ। ਤੇ ਆਹ ਰਸਤਾ ਜਾਂਦਾ ਉੱਪਰ ਨੂੰ ਕਿਲੇ ਵੱਲ ਨੂੰ। ਲਾਈਟਾਂ ਜਲ ਗਈਆਂ। ਤੇ ਇਹ ਹੈਗੇ ਨੇ ਇੱਕ ਕਿਸਮ ਦੀਆਂ ਚੌਂਕੀਆਂ, ਉੱਤਰ ਬਣੇ ਹੋਏ ਨੇ। ਉਹ ਉੱਪਰਲੇ ਪਾਸੇ ਇੱਕ ਮੰਦਿਰ ਬਣਿਆ ਹੋਇਆ ਚੋਟੀ ਦੇ ਉੱਤੇ। ਤੇ ਇਹ ਕਿਲੇ ਦੀ ਰੱਖਿਆ ਵਾਸਤੇ ਚੌਂਕੀਆਂ ਬਣੀਆਂ ਹੋਈਆਂ ਸੀਗੀਆਂ। ਇਹ ਹੈਗਾ ਥੱਲੇ ਦਾ ਢਾਂਚਾ। ਬਹੁਤ ਸੋਹਣੀਆਂ ਜਗ੍ਹਾ ਬਣੀਆਂ ਹੋਈਆਂ ਹੈ ਜੀ। ਉਹ ਤਾਂ ਸਟੇਡੀਅਮ ਜਿਹਾ ਬਣਿਆ ਹੋਇਆ, ਜਿਵੇਂ ਕੁਰਸੀਆਂ ਲੱਗੀਆਂ ਹੋਈਆਂ, ਕੋਈ ਪ੍ਰੋ ਪ੍ਰੋਗਰਾਮ ਦਾ ਹੋਣਾ ਇੰਤਜ਼ਾਮ ਕੋਈ। ਤੇ ਇੱਧਰ ਪਾਰਕਿੰਗ ਹੈਗੀ ਆ, ਬਹੁਤ ਜ਼ਿਆਦਾ ਭੀੜ ਲੱਗੀ ਹੋਈ, ਗੱਡੀਆਂ ਕਾਫੀ ਖੜੀਆਂ ਇੱਥੇ।